ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਪੰਜਾਬ ਤੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ 1 ਮਾਰਚ ਨੂੰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ, ਤਾਂ ਉਸੀ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਅਸੀਂ ਕਾਸੋ ਉੱਥੇ ਰੱਖਿਆ ਹੈਗਾ। ਇਸ ਤੋਂ ਪਹਿਲਾਂ 1 ਮਾਰਚ ਦਾ ਇੱਕ ਵੱਡੇ ਲੈਵਲ ਤੇ ਕਾਸੋ ਕੀਤਾ ਸੀਗਾ। ਤਾਂ ਇਹਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਾਫੀ ਡਰੱਗਸ ਦੇ ਉੱਤੇ ਕੰਮ ਕਰਦੇ ਹੋਏ ਕਰੀਬਨ 110 ਮੁਕੱਦਮੇ ਜਿਹੜੇ ਹੈਗੇ ਨੇ ਦਰਜ ਕਰਕੇ ਕਰੀਬਨ 175 ਬੰਦੇ ਜਿਹੜੇ ਸਮਗਲਰ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਤਾ। ਤਾਂ ਇਹਦੇ ਵਿੱਚ ਹਿਊਮੈਨਿਟੇਰੀਅਨ ਵਿਊ ਲੈ ਕੇ ਇਹਦੇ 'ਚ ਕਰੀਬਨ 15 ਬੰਦੇ ਜਿਹੜੇ ਨਸ਼ੇ ਦਾ ਸ਼ਿਕਾਰ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਉਹਦੇ 'ਚ ਸਾਡੀ ਇਹੀ ਕੋਸ਼ਿਸ਼ ਹੈ ਕਿ ਇਹਨਾਂ ਦਾ ਇਲਾਜ ਕਰਕੇ ਇਹਨਾਂ ਨੂੰ ਕੋਈ ਚੰਗਾ ਰੋਜ਼ਗਾਰ ਮੁਹੱਈਆ ਹੋਵੇ। ਤਾਂ ਇਸ ਤੋਂ ਇਲਾਵਾ ਜਿਹੜਾ ਕੁਝ ਪ੍ਰਾਪਰਟੀਆਂ ਵੀ ਆਈਡੈਂਟੀਫਾਈ ਹੋਈਆਂ ਹੈ ਜਿਹੜਾ ਨਸ਼ਾ ਤਸਕਰ ਹੈਗੇ ਨੇ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਉਹਦੇ ਵਿੱਚ ਜਿਹੜੀ ਆਪਣੀ ਕਾਰਵਾਈ ਕਰ ਰਹੀ ਹੈ। ਤਾਂ ਖਸੂਸੀ ਤੌਰ ਤੇ ਜਿਹੜਾ ਅੱਜ ਦਾ ਜਿਹੜਾ ਇਹ ਕਾਸੋ ਆਪਰੇਸ਼ਨ ਹੈ, ਇੱਥੇ ਅਸੀਂ ਸ਼ੇਖੂਪੁਰਾ ਖੜੇ ਹੈਗੇ ਨੇ, ਇੱਕ ਇਹ ਹੌਟਸਪੌਟ ਮੰਨਿਆ ਜਾਂਦਾ ਹੈ। ਇੱਥੇ ਕਾਸੋ ਨੂੰ ਲੀਡ ਕਰ ਰਹੇ ਨੇ ਆਪਣੇ ਐਸਪੀਡੀ ਸਾਹਿਬ, ਬਾਕੀ ਹਰੀਸ਼ ਬਹਿਲ ਜੀ ਹੈ, ਡੀਐਸਪੀ ਨਾਰਕੋਟਿਕਸ ਐਂਡ ਪਰਮਵੀਰ ਜੀ ਹੈਗੇ ਨੇ। ਤਾਂ ਇਹ ਇੱਥੇ ਜਿਹੜਾ ਕਾਸੋ ਲੀਡ ਕਰ ਰਹੇ ਨੇ। ਇਸ ਤੋਂ ਇਲਾਵਾ ਦੋ ਹੋਰ ਥਾਈਂ ਅਸੀਂ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਕਾਸੋ ਚਲਾ ਰਹੇ ਨੇ। ਤਾਂ ਇਹ 'ਚ ਫਿਲਹਾਲ ਜਿਹੜੀ ਪ੍ਰੀਲਿਮਿਨਰੀ ਇਨਪੁਟ ਮੇਰੇ ਕੋਲ ਆਈ ਹੈ ਕਿ ਤਿੰਨ ਚਾਰ ਥਾਈਂ ਜਿਹੜੇ ਬੰਦੇ ਹੈ ਵਿਦ ਰਿਕਵਰੀ, ਤਾਂ ਉਹਨਾਂ ਨੂੰ ਐਪਰੀਹੈਂਡ ਕੀਤਾ ਗਿਆ। ਤਾਂ ਬਾਕੀ ਜਿਹੜਾ ਡੀਟੇਲਡ ਰਿਕਵਰੀ ਸਾਡੀ ਹੋਗੀ ਕਾਸੋ ਦੀ, ਉਹ ਆਪਾਂ ਫਿਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ।